ਇਸ ਸੰਕਟ ਦਰਮਿਆਨ ਇੱਕ ਆਸ ਦੀ ਕਿਰਨ ਵੀ ਹੈ। ਹੁਣ ਉਹ ਸੋਲੂਸ਼ਨ ਦੱਸ ਰਿਹਾ ਹੈ ਕਿ ਇਹ ਜਿਹੜੀਆਂ ਪਾਵਰਾਂ ਦੇ ਵਿਚਾਲੇ ਬੈਠੇ ਹੋ ਤੁਸੀਂ, ਇਹਦੇ ਨਾਲ ਇੰਨਾ ਨੁਕਸਾਨ ਹੋ ਸਕਦਾ। ਹੁਣ ਇੱਕ ਆਸ ਦੀ ਕਿਰਨ ਉਹ ਦੱਸ ਰਿਹਾ। ਉਹ ਦੱਸ ਕਿਹਨੂੰ ਰਿਹਾ? ਫਾਈਵ ਆਈਸ ਨੂੰ, ਯੂਐਨਓ ਨੂੰ, ਯੂਐਨ ਕੌਂਸਲ ਨੂੰ, ਅਮਰੀਕਨ ਇੰਟੈਲੀਜੈਂਸ ਨੂੰ, ਅਮਰੀਕਾ ਦੀ ਗਵਰਨਮੈਂਟ ਨੂੰ, ਹੋਰ ਜਿਹੜੇ ਜਿਹੜੇ ਇਹ ਵੈਸਟ ਜਿਹੜੇ ਦੇਸ਼ ਨੇ, ਵੈਸਟ ਦੇਸ਼ਾਂ ਨੂੰ ਉਹ ਇਹਦਾ ਸੋਲੂਸ਼ਨ ਦੱਸ ਰਿਹਾ ਲਾਸਟ ਦੇ ਵਿੱਚ ਉਹ। ਤੇ ਇਹਦੇ ਤੇ ਡਿਬੇਟ ਨਾ ਹੋਵੇ, ਇਸ ਬੰਦੇ ਦੀ ਮੰਨੀ ਨਾ ਜਾਵੇ, ਇਹ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਬੰਦੇ ਨੂੰ ਜਿੰਨਾ ਕੁ ਮੈਂ ਪੜ੍ਹਿਆ ਤਾਂ ਮੈਂ ਤਾਂ ਜਾਣ ਗਿਆ, ਔਰ ਤੁਸੀਂ ਜਦੋਂ ਆਰਾਮ ਨਾਲ ਸੁਣ ਕੇ ਪੜ੍ਹੋਗੇ, ਸੋਚੋਗੇ ਤਾਂ ਤੁਸੀਂ ਵੀ ਜਾਣ ਜਾਓ ਕਿ ਇਹ ਬੰਦੇ ਦਾ ਬੰਦਾ ਕਿੰਨਾ ਪਾਵਰਫੁਲ ਬੰਦਾ ਹੈ ਗੋਰਾ। ਹੁਣ ਉਹਨੇ ਲਿਖਿਆ ਕਿ ਪਰ ਇਸ ਸੰਕਟ ਦਰਮਿਆਨ ਇੱਕ ਆਸ ਦੀ ਕਿਰਨ ਵੀ ਹੈ। ਇਹ ਸੰਕਟ ਅਮਨ ਤੇ ਖੁਸ਼ਹਾਲੀ ਲਈ ਭਾਰਤੀ ਉਪ ਮਹਾਦੀਪ ਦੀਆਂ ਸਰਹੱਦਾਂ ਨੂੰ ਮੁੜ ਪ੍ਰਵਸਿਤ ਕਰਨ ਦਾ ਮੌਕਾ ਪ੍ਰਦਾਨ ਕਰਦਾ ਹੈ। ਮਤਲਬ ਕਿ ਉਹ ਕਹਿੰਦਾ ਇੱਕ ਆਸ ਦੀ ਕਿਰਨ ਹੈ ਕਿ ਇਹ ਖਿੱਤਾ ਜਿਹੜਾ ਬਹੁਤ ਹੀ ਖੁਸ਼ਹਾਲ ਔਰ ਅਮੀਰ ਔਰ ਦੁਨੀਆ 'ਚ ਮੰਨਿਆ ਹੋਇਆ ਖਿੱਤਾ ਬਣ ਸਕਦਾ ਜੇ ਤੁਸੀਂ ਇਹਦਾ ਸੋਲੂਸ਼ਨ ਕਰਦੇ ਹੋ। ਇਹਦਾ ਸੋਲੂਸ਼ਨ ਕੀ ਹੈ? ਉਹ ਕਹਿੰਦਾ ਖਾਲਸਾ ਰਾਜ ਦੀ ਆਜ਼ਾਦੀ ਨੂੰ ਮਾਨਤਾ ਦੇ ਕੇ ਸੰਸਾਰ ਉਕਤ ਗੱਠਜੋੜ ਦਾ ਭੋਗ ਪ੍ਰਭਾਵਸ਼ਾਲੀ ਢੰਗ ਨਾਲ ਪਾ ਸਕਦਾ। ਉਹ ਵੈਸਟ ਦੀਆਂ ਕੰਟਰੀਆਂ ਨੂੰ ਕਹਿ ਰਿਹਾ ਕਿ ਤੁਸੀਂ ਇਹਦੇ ਵਿੱਚ ਅਗਰ ਉਹਨਾਂ ਦਾ ਖਾਲਸਾ ਰਾਜ ਉਹਨਾਂ ਨੂੰ ਵਾਪਸ ਕਰਦੇ ਹੋ ਤਾਂ ਜਿਹੜੀਆਂ ਇਹ ਦੁਨੀਆ ਦੀਆਂ ਪਾਵਰਾਂ ਬੈਠੀਆਂ ਨੇ, ਸਾਰੀਆਂ ਨਿਊਕਲੀਅਰ ਪਾਵਰਾਂ ਨੇ, ਜਿਨ੍ਹਾਂ ਦੀ ਜੰਗ ਹੋ ਸਕਦੀ ਹੈ, ਤਾਂ ਇੰਨੇ ਮਿਲੀਅਨ ਬਿਲੀਅਨ ਲੋਕਾਂ ਦਾ ਨੁਕਸਾਨ ਹੋ ਸਕਦਾ। ਇਹਦੇ ਵਿੱਚ ਆਸ ਦੀ ਕਿਰਨ ਸਿਰਫ ਇੱਕ ਹੀ ਹੈ ਕਿ ਉਹਦੇ ਵਿਚਾਲੇ ਖਾਲਸਾ ਰਾਜ, ਇੱਕ ਬਫਰ ਸਟੇਟ ਨੂੰ ਤੁਸੀਂ ਮਾਨਤਾ ਦੇ ਦਿਓ, ਤੇ ਉਹ ਜਦੋਂ ਬਣ ਗਿਆ ਤਾਂ ਇਹ ਇਹਨਾਂ ਦਾ ਇੱਕ ਦੂਜੇ ਨਾਲ ਸਾਰਾ Iran, Afghanistan, Pakistan, China, Russia, India, ਸਾਰਿਆਂ ਦਾ ਟਕਰਾਅ ਖਤਮ ਹੋ ਜਾਏਗਾ, ਕਿਉਂਕਿ ਉਹਦੇ ਵਿਚਾਲੇ ਇੱਕ ਬਫਰ ਸਟੇਟ ਖਾਲਸਾ ਰਾਜ ਬਣ ਜਾਏਗੀ। ਉਹ ਲਿਖ ਕੀ ਰਿਹਾ? ਉਹ ਕਹਿੰਦਾ ਖਾਲਸਾ ਰਾਜ ਦੀ ਆਜ਼ਾਦੀ ਨੂੰ ਮਾਨਤਾ ਦੇ ਕੇ ਸੰਸਾਰ ਉਕਤ ਗੱਠਜੋੜ ਦਾ ਭੋਗ ਪ੍ਰਭਾਵਸ਼ਾਲੀ ਢੰਗ ਨਾਲ ਪਾ ਸਕਦਾ ਹੈ, ਜਿਸ ਨਾਲ ਦੱਖਣੀ ਏਸ਼ੀਆ ਤੋਂ ਲੈ ਕੇ ਮੱਧ ਪੂਰਬ, ਯੂਰਪ ਯੂਰਪ ਤੱਕ ਅਸਥਿਰਤਾ ਤੇ ਖੁਸ਼ਹਾਲੀ ਸਥਿਰਤਾ ਤੇ ਖੁਸ਼ਹਾਲੀ ਆਵੇਗੀ। ਯੂਰਪ ਦੀਆਂ ਕੰਟਰੀਆਂ ਔਰ ਜਿੰਨਾ ਵੀ ਮੱਧ ਏਸ਼ੀਆ, ਦੱਖਣੀ ਏਸ਼ੀਆ, ਇਹ ਸਾਰਾ ਖੁਸ਼ਹਾਲ ਹੋ ਜਾਏਗਾ ਜੇ ਇਹਦੇ ਵਿੱਚ ਇੱਕ ਬਫਰ ਸਟੇਟ ਖਾਲਸਾ ਰਾਜ ਇਹਨਾਂ ਦਾ ਇਹਨਾਂ ਨੂੰ ਵਾਪਸ ਦਿੱਤਾ ਜਾਂਦਾ ਹੈ। ਤੇ ਸਿੱਖ ਸਟੇਟ ਦੀ ਸਥਾਪਨਾ ਰੂਸ ਅਤੇ ਚੀਨ ਵਿੱਚੋਂ ਹੋਰ ਛੋਟੇ ਸਟੇਟ ਆਜ਼ਾਦ ਮੁਲਕ ਬਣਾਉਣ ਲਈ ਇੱਕ ਢਾਂਚਾ ਅਤੇ ਸਿਸਟਮ ਪ੍ਰਦਾਨ ਕਰੇਗੀ।
ਇਹਦਾ ਮਤਲਬ ਕਹਿਣ ਦਾ ਕਿ ਜਿਹੜੀਆਂ ਜਦੋਂ ਸਿੱਖ ਰਾਜ ਦੀ ਸਟੇਟ ਦੀ ਸਥਾਪਨਾ ਜਦੋਂ ਤੁਸੀਂ ਕਰੋਗੇ ਤਾਂ ਕੁਝ ਲੋਕ ਉਹ ਵੀ ਨੇ ਜਿਹੜੇ ਚੀਨ ਦੇ ਵਿੱਚ ਵੀ ਲੜ ਰਹੇ ਨੇ ਆਜ਼ਾਦੀ ਲਈ ਤੇ ਰਸ਼ੀਆ ਦੇ ਵਿੱਚ ਵੀ ਕੁਝ ਲੋਕ ਲੜ ਰਹੇ ਨੇ ਆਜ਼ਾਦੀ ਲਈ। ਜੇ ਤੁਸੀਂ ਸਿੱਖ ਸਟੇਟ ਦੀ ਸਥਾਪਨਾ ਕਰੋਗੇ ਤਾਂ ਰੂਸ ਚੀਨ ਵਿੱਚੋਂ ਵੀ ਜਿਹੜੇ ਛੋਟੇ ਸਟੇਟ ਮੁਲਕ ਆਜ਼ਾਦ ਹੋਣਾ ਚਾਹੁੰਦੇ ਨੇ, ਉਹ ਵੀ ਆਪਣਾ ਇੱਕ ਢਾਂਚਾ ਸਿਸਟਮ ਬਣਾ ਕੇ ਉਹਨਾਂ ਨੂੰ ਵੀ ਮਾਨਤਾ ਦਿੱਤੀ ਜਾ ਸਕਦੀ ਹੈ। ਤੇ ਇਹਦੇ ਵਿੱਚ ਲਿਖਿਆ ਉਹਨੇ, ਸਿੱਖਾਂ ਅਤੇ ਹਿੰਦੂਆਂ ਸਿੱਖਾਂ ਦੇ ਹਿੰਦੂਆਂ ਅਤੇ ਮੁਸਲਮਾਨਾਂ ਨਾਲ ਇੱਕੋ ਜਿੰਨੇ ਸੁਖਾਵੇਂ ਰਿਸ਼ਤੇ ਹਨ। ਸਿੱਖਾਂ ਨਾਲ ਮਤਲਬ ਉਹਦਾ ਕਹਿਣ ਦਾ ਕਿ ਕੋਈ ਬੈਰ ਵਿਰੋਧ ਨਹੀਂ ਕਿਸੇ ਨਾਲ ਵੀ ਉਹਨਾਂ ਦਾ, ਹਿੰਦੂਆਂ ਨਾਲ ਵੀ ਰਿਸ਼ਤੇ ਉਹਨਾਂ ਦੇ ਠੀਕ ਨੇ, ਮੁਸਲਮਾਨਾਂ ਨਾਲ ਵੀ ਉਹਨਾਂ ਦੇ ਰਿਸ਼ਤੇ ਠੀਕ ਨੇ, ਈਸਾਈਆਂ ਨਾਲ ਵੀ ਉਹਨਾਂ ਦੇ ਰਿਸ਼ਤੇ ਠੀਕ ਨੇ। ਇਸ ਕਰਕੇ ਇਸ ਤਰ੍ਹਾਂ ਖਾਲਸਾ ਰਾਜ ਦੋਵਾਂ ਪਾਸਿਆਂ ਤੋਂ ਵਪਾਰ ਦੇ ਮੌਕੇ ਬਹਾਲ ਕਰੇਗਾ, ਜਿਸ ਨਾਲ ਇਸ ਖਿੱਤੇ ਦੀ ਆਰਥਿਕ ਸਮਰੱਥਾ ਨੂੰ ਲੱਗਾ ਜਿੰਦਾ ਖੁੱਲ ਜਾਏਗਾ। ਜਿਹੜਾ ਆਪਾਂ ਹਮੇਸ਼ਾ ਕਹਿੰਦੇ ਆ ਕਿ ਜੇ ਕੋਰੀਡੋਰ ਖੁੱਲ ਜੇ ਤਾਂ ਅਸੀਂ ਲੱਖਾਂਪਤੀ ਕਰੋੜਾਂਪਤੀ ਬਣ ਜਾਂਗੇ, ਇੱਕ ਇੱਕ ਕਿੱਲੇ ਥੱਲੇ ਫੋਰਚੂਨਰ ਹੋਏਗੀ। ਮੈਂ ਤੁਹਾਨੂੰ ਦੋ ਢਾਈ ਸਾਲ ਤੋਂ ਕਹਿ ਰਿਹਾ ਨਾ ਕਿ ਇੱਕ ਇੱਕ ਕਿੱਲੇ ਵਾਲੇ ਦੇ ਥੱਲੇ ਦੇ ਫੋਰਚੂਨਰ ਹੋਏਗੀ। ਆ ਮੇਰੀ ਉਸ ਗੱਲ ਤੇ ਮੋਹਰ ਲਾ ਰਿਹਾ ਬੰਦਾ ਇਹ। ਇਹ ਲਿਖ ਰਿਹਾ ਕਿ ਖਾਲਸਾ ਰਾਜ ਦੋਵਾਂ ਪਾਸਿਆਂ ਤੋਂ ਵਪਾਰ ਦੇ ਮੌਕੇ ਬਹਾਲ ਕਰੇਗਾ, ਜਿਸ ਨਾਲ ਇਸ ਖਿੱਤੇ ਦੀ ਆਰਥਿਕ ਸਮਰੱਥਾ ਨੂੰ ਲੱਗਾ ਜਿੰਦਾ ਖੁੱਲ ਜਾਵੇਗਾ, ਯਾਨੀ ਸਾਰੇ ਲੋਕ ਅਮੀਰ ਹੋ ਜਾਣਗੇ, ਜਿਸ ਤਰ੍ਹਾਂ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਲੋਕ ਨੇ, ਸੇਮ ਇਦਾਂ ਦੇ ਤੁਸੀਂ ਹੋ ਜਾਓਗੇ। ਜਿਹੜਾ ਮੈਂ ਤੁਹਾਨੂੰ ਦੋ ਸਾਲ ਤੋਂ ਭੌਂਕ ਰਿਹਾ ਕਿ ਤੁਹਾਡਾ ਇਹੋ ਜਿਹਾ ਟਾਈਮ ਆਉਣ ਵਾਲਾ ਮੂਹਰੇ ਕਿ ਤੁਹਾਡੇ ਇੱਕ ਇੱਕ ਕਿੱਲੇ ਥੱਲੇ ਕਿੱਲੇ ਵਾਲੇ ਥੱਲੇ ਫੋਰਚੂਨਰ ਹੋਵੇਗੀ, ਜਿੰਨਾ ਸਾਡਾ ਮਜ਼ਦੂਰ ਲਾਣਾ ਸਭ ਦੇ ਘਰੇ ਗੱਡੀ ਖੜੀ ਹੋਵੇਗੀ, ਜੋ ਇੱਥੇ ਦੀ ਜ਼ਿੰਦਗੀ ਆ ਸਾਰੇ ਲੋਕਾਂ ਦੀ ਜ਼ਿੰਦਗੀ ਉਹ ਬਣ ਜਾਏਗੀ। ਉਹਦੇ ਤੇ ਆ ਮੋਹਰ ਲਾ ਰਿਹਾ ਇਹ ਬੰਦਾ, ਜਿਹੜੀ ਮੈਂ ਤੁਹਾਨੂੰ ਦੋ ਸਾਲ ਤੋਂ ਗੱਲ ਕਰ ਰਿਹਾ ਸੀ। ਤੇ ਆਪਣੀ ਮਾਰਸ਼ਲ ਸਪਿਰਿਟ, ਮਾਰਸ਼ਲ ਕੌਮ ਆ ਨਾ ਸਿੱਖ, ਉਹ ਕਹਿੰਦਾ ਆਪਣੀ ਮਾਰਸ਼ਲ ਸਪਿਰਿਟ ਅਤੇ ਉਦਮੀ ਮਹਾਰਤ ਨਾਲ ਸਿੱਖ ਮਾਡਲ ਸਟੇਟ ਦੀ ਉਸਾਰੀ ਕਰਨ ਲਈ ਤਿਆਰ ਨੇ। ਮਤਲਬ ਇਹ ਇਹ ਜਿਹੜੀ ਗੱਲ ਉਹ ਕਹਿ ਰਿਹਾ, ਉਹ ਫਾਈਵ ਆਈਸ ਜਾਂ ਵੈਸਟ ਵੈਸਟ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਵਾਸਤੇ ਕਹਿ ਰਿਹਾ ਕਿ ਸਿੱਖ ਤਿਆਰ ਨੇ ਆਪਣੇ ਵੱਲੋਂ ਆਪਣਾ ਖਾਲਸਾ ਰਾਜ ਲੈਣ ਲਈ ਸਿੱਖ ਤਿਆਰ ਹਨ, ਜੋ ਕਿ ਮੌਜੂਦਾ ਸਮੇਂ ਵਿੱਚ ਅਤੀ ਲੋੜੀਂਦੀ ਕਾਰਵਾਈ ਹੈ। ਆ ਉਹ ਬੰਦੇ ਨੇ, ਬੋਬ ਆਰਥਰ ਨੇ ਆਰਟੀਕਲ ਆ ਜਿਹੜਾ ਲਿਖ ਕੇ ਸਾਰੀਆਂ ਗਵਰਨਮੈਂਟਾਂ ਨੂੰ, ਸਾਰੀਆਂ ਇੰਟੈਲੀਜੈਂਸ ਏਜੰਸੀਆਂ ਨੂੰ, ਯੂਐਨਓ ਨੂੰ, ਯੂਐਨ ਦੇ ਆਫਿਸ ਨੂੰ, ਸਭ ਨੂੰ ਇਹ ਉਹਨੇ ਸ਼ੀਸ਼ਾ ਦਿਖਾਇਆ ਕਿ ਅਗਰ ਤੁਸੀਂ ਦੁਨੀਆ ਦੇ ਵਿੱਚ ਸੁੱਖ ਸ਼ਾਂਤੀ, ਅਮੀਰੀ, ਜਿਹੜਾ ਤੁਸੀਂ ਉੱਥੇ ਭੁੱਖੇ ਮਰਦੇ ਨੇ ਕਰੋੜਾਂ ਲੋਕ, ਉਹਨਾਂ ਦਾ ਸੋਲੂਸ਼ਨ ਇੱਕੋ ਹੀ ਹੈ ਕਿ ਉਹਦੇ ਵਿੱਚ ਇੱਕ ਬਫਰ ਸਟੇਟ ਬਣ ਜਾਵੇ ਤੇ ਜਿਹੜੀ ਵਿਚਾਲੇ ਬਫਰ ਸਟੇਟ ਹੋਏਗੀ ਉਹ ਬਫਰ ਸਟੇਟ ਦੇ ਰਸਤੇ ਵੀ ਸਾਰੇ ਖੁੱਲ ਜਾਣਗੇ।
ਕੋਰੀਡੋਰ ਵੀ ਖੁੱਲ੍ਹ ਜਾਣਗੇ, ਪੂਰੀ ਦੁਨੀਆ 'ਚ ਆਵਾਜਾਈ ਹੋ ਜਾਏਗੀ, ਪੂਰੀ ਦੁਨੀਆ ਸਪਲਾਈ ਹੋਣ ਲੱਗ ਜਾਏਗੀ ਤੇ ਉਹਦੇ ਨਾਲ ਉਹ ਲੋਕ ਵੀ ਅਮੀਰ ਹੋ ਜਾਣਗੇ। ਔਰ ਉਹ ਖਤਰਾ ਜਿਹੜਾ ਦੁਨੀਆ ਤੇ ਬਣਿਆ ਹੋਇਆ ਏਸ਼ੀਆ ਦਾ, ਤੁਸੀਂ ਲੋਕ ਇੰਡੀਆ ਦੇ ਬੈਠੇ, ਆਪਾਂ ਲੋਕ ਸੋਚਦੇ ਨਹੀਂ ਹੈਗੇ, ਲੇਕਿਨ ਏਸ਼ੀਆ ਦਾ ਜਿਹੜਾ ਖਤਰਾ ਬਣਿਆ ਹੋਇਆ ਨਾ, ਉਹ ਇਹ ਲੋਕ ਸੋਚਦੇ ਨੇ ਕਿ ਏਸ਼ੀਆ 'ਚ ਕਿਸੇ ਟਾਈਮ ਕੁਝ ਵੀ ਹੋ ਸਕਦਾ। ਇਸ ਕਰਕੇ ਉਸ ਖਤਰੇ ਨੂੰ ਟਾਲਣ ਵਾਸਤੇ ਉਹਨੇ ਕਿਹਾ ਕਿ ਇੱਕੋ ਹੀ ਆਸ ਦੀ ਕਿਰਨ ਦੀਂਹਦੀ ਆ। ਹੁਣ ਲਾਸਟ ਦੇ ਵਿੱਚ ਉਹ ਲਿਖਦਾ ਕਿ ਇੱਕੋ ਹੀ ਆਸ ਦੀ ਕਿਰਨ ਦੀਂਹਦੀ ਆ ਕਿ ਬਫਰ ਸਟੇਟ ਖਾਲਸਾ ਰਾਜ ਨੂੰ ਉਹਨਾਂ ਨੂੰ ਵਾਪਸ ਉਹਨਾਂ ਦਾ ਰਾਜ ਦਿਓ ਤੇ ਉਹ ਵਿਚਾਲੇ ਸਾਰਿਆਂ ਦੇ ਹੋਏਗੀ ਤਾਂ ਕੋਈ ਨਿਊਕਲੀਅਰ ਜੰਗ ਦੀ ਪ੍ਰੋਬਲਮ ਨਹੀਂ ਹੋਏਗੀ। ਔਰ ਸਿੱਖ ਉਹ ਕੌਮ ਆ ਜਿਹੜੀ ਕੌਮ ਹਿੰਦੂਆਂ ਦਾ ਵੀ ਸਤਿਕਾਰ ਕਰਦੀ ਆ, ਮੁਸਲਮਾਨਾਂ ਦਾ ਵੀ ਸਤਿਕਾਰ ਕਰਦੀ ਆ, ਈਸਾਈਆਂ ਦੇ ਵੀ ਸਤਿਕਾਰ ਕਰਦੀ ਆ। ਇਸ ਕਰਕੇ ਇਹ ਲੋਕ ਕਿਸੇ ਨਾਲ ਲੜਨਗੇ ਵੀ ਨਹੀਂ ਔਰ ਲੜਾਈ ਏਸ਼ੀਆ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਏਗੀ। ਇਹਦਾ ਇੱਕੋ ਹੀ ਸੋਲੂਸ਼ਨ ਹੈ। ਆਹ ਚੀਜ਼ ਉਹਨੇ ਲਿਖੀ ਆ ਸਿੰਘੋ। ਤੇ ਇਹ ਚੀਜ਼ ਨੂੰ ਜੇ ਮੈਂ ਸਾਰੀ ਡਿਟੇਲ ਮਤਲਬ ਤੁਹਾਨੂੰ ਉਹਦਾ ਇੱਕ ਇੱਕ ਅਰਥ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਇਹ ਵੀਡੀਓ ਦੋ ਤਿੰਨ ਘੰਟੇ ਦੀ ਹੋ ਜਾਣੀ ਸੀ। ਹੁਣ ਅਰਥ ਤੁਸੀਂ ਆਪ ਕੱਢੀ ਚੱਲਿਓ। ਪਰ ਇੱਕ ਮੇਰੀ ਬੇਨਤੀ ਹੈ ਕਿ ਇਹ ਆਰਟੀਕਲ ਇੰਗਲਿਸ਼ ਤੋਂ ਪੰਜਾਬੀ ਚ ਕਰਵਾਇਆ, ਇਸ ਕਰਕੇ ਇਹਦੀ ਇੱਕ ਲਾਈਨ ਪੜ੍ਹ ਕੇ ਉਹ ਲਾਈਨ ਦਾ ਮਤਲਬ ਕੱਢਿਆ ਕਰੋ। ਇੱਕ ਲਾਈਨ ਦੇ ਵਿੱਚ ਕਈ ਮਤਲਬ ਨਿਕਲਦੇ ਨੇ। ਉਹਦੇ ਵਿੱਚ ਇਹਨਾਂ ਲਾਲ ਲੀਰਾਂ ਦੀਆਂ ਗੰਦੀਆਂ ਕਰਤੂਤਾਂ ਵੀ ਜ਼ਾਹਰ ਹੁੰਦੀਆਂ ਨੇ। ਸਰੇਆਮ ਸਾਫ਼ ਉਹਨੇ ਲਿਖਿਆ ਹੋਇਆ ਕਿ ਦਰਬਾਰ ਸਾਹਿਬ ਤੇ ਅਟੈਕ ਕਰਵਾਉਣ ਦੇ ਵੀ ਜ਼ਿੰਮੇਵਾਰ ਇਹ ਲੋਕ ਨੇ। ਜਦੋਂ ਇਹਨਾਂ ਨੇ ਦੇਖਿਆ ਨਾ ਕਿ ਸਾਡਾ ਤਾਂ ਇੱਥੇ ਕੁਛ ਨਹੀਂ ਵੱਟੀਦਾ, ਸਿੱਖ ਬੇਸ਼ੱਕ ਉਹ ਨਕਸਲਵਾੜੀ ਲਹਿਰ ਲਈ ਲੜ ਰਹੇ ਨੇ, ਲੇਕਿਨ ਉਹਨਾਂ ਦਾ ਬਲੱਡ ਆ ਜਿਹੜਾ ਸਿੱਖਾਂ ਵਾਲਾ, ਅਸੀਂ ਆਪਣਾ ਕਮਿਊਨਿਜ਼ਮ ਇੱਥੇ ਲਾਗੂ ਨਹੀਂ ਕਰ ਸਕਦੇ, ਤਾਂ ਉਹ ਹਾਰ ਤੋਂ ਆਪਣੀ ਤੋਂ ਬੁਖਲਾ ਕੇ, ਘਬਰਾ ਕੇ ਉਹਨਾਂ ਨੇ ਬਦਲਾ ਲੈਣ ਦੀ ਸੋਚੀ। ਫੇਰ ਉਹਨਾਂ ਨੇ ਇੰਦਰਾ ਗਾਂਧੀ ਨਾਲ ਕੰਟੈਕਟ ਕੀਤਾ, ਉਸ ਤੋਂ ਬਾਅਦ ਸਾਰਾ ਕੁਝ ਹੋਇਆ। ਇਹਦੇ ਵਿੱਚੋਂ ਤੁਹਾਨੂੰ ਬੜਾ ਕੁਝ ਨਿਕਲੇਗਾ। ਜੋ ਮੈਂ ਤੁਹਾਨੂੰ ਦੱਸੀ ਜਾਂਦਾ ਨਾ, ਉਹ ਇੱਕ ਇੱਕ ਲਾਈਨ ਚੋਂ ਤੁਸੀਂ ਇਹਦਾ ਮਤਲਬ ਕੱਢਣਾ। ਇਹ ਤੁਹਾਡੀ ਸ਼ਿਕਾਇਤ ਸੀ ਕਿ ਉਹ ਓਪਨ ਨਹੀਂ ਹੋ ਰਹੀ, ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਤੀ ਆ ਤੇ ਇਹਦਾ ਤੁਸੀਂ ਮਤਲਬ ਆਪੇ ਕੱਢ ਲਿਓ। ਤੇ ਹੁਣ ਦਿਓ ਇਜਾਜ਼ਤ। ਤੇ ਮੈਂ ਹੁਣ ਮੇਰੀ ਛੁੱਟੀ ਸੀ ਤਿੰਨ ਘੰਟੇ ਵਿਚਾਲੇ ਤੇ ਮੈਂ ਇੱਕ ਮੀਟਿੰਗ ਆ ਸਾਡੀ ਕੰਪਨੀ ਦੀ ਅੱਜ ਇੱਕ, ਉਹ ਮੀਟਿੰਗ ਪਹਿਲਾਂ ਵੀ ਆ ਦੋ ਘੰਟੇ ਸਵੇਰੇ ਸੀਗੀ, ਹੁਣ ਤਿੰਨ ਘੰਟੇ ਸ਼ਾਮ ਨੂੰ, ਹੁਣ ਮੈਂ ਉਹਦੇ ਵਿੱਚ ਹਾਜ਼ਰੀ ਭਰਨੀ ਆ। ਦਿਓ ਇਜਾਜ਼ਤ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।